ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। 46 ਨੰਬਰ ਸ਼ਲੋਕ ਦਾ ਮੂਲ ਪਾਠ ਆਪ ਜੀ ਨੇ ਬਾਬਾ ਜੀ ਦੇ ਰਸਨ ਤੋਂ ਸਰਵਣ ਕੀਤਾ। ਜਿਸ ਤਰ੍ਹਾਂ ਮਹਾਰਾਜ ਮੱਤ ਬੁੱਧ ਬਖਸ਼ਣਗੇ, ਵਿਚਾਰ ਕਰਾਂਗੇ। ਆਪ ਸਾਰੀਆਂ ਸੰਗਤਾਂ ਸੀਸ ਦਿਓ, ਉਚਾਰਨ ਕਰੋ, ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ। ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤਿਹ, ਜਿਉ ਕੁੰਚਰ ਇਸਨਾਨ।
ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤਿਹ, ਜਿਉ ਕੁੰਚਰ ਇਸ਼ਨਾਨ। ਤੀਰਥ ਵੀ ਕਰਦਾ ਹੈਗਾ, ਵਰਤ ਰੱਖਦਾ ਹੈਗਾ, ਦਾਨ ਵੀ ਕਰਦਾ ਹੈਗਾ, ਤੇ ਨਾਲ ਹੀ ਇਹ ਕਰਕੇ ਸਾਰਾ ਮਨ ਦੇ ਵਿੱਚ ਹੰਕਾਰ ਪੈਦਾ ਕਰ ਲੈਂਦਾ। ਇਹਦੇ ਅਰਥ ਅੱਖਰੀ ਇਹ ਹੈ, ਤੀਰਥ ਤੇ ਵੀ ਜਾਂਦਾ ਹੈ, ਵਰਤ ਰੱਖਦਾ ਹੈ। ਇਹ ਸਨਾਤਨ ਮਤ ਦੇ ਸਾਰੇ ਕਰਮ ਕਾਂਡ ਨੇ, ਵਰਤ ਰੱਖਣਾ, ਤੀਰਥ ਯਾਤਰਾ ਕਰਨੀਆਂ ਤੇ ਦਾਨ ਬਿਰਤੀ, ਉਹਨਾਂ ਦਾ ਵਰਣਨ ਕਰਦੇ ਮਹਾਰਾਜ ਕਹਿੰਦੇ, ਪਰ ਸਾਰਾ ਕੁਝ ਕਰਕੇ ਮਨ ਦੇ ਵਿੱਚ ਹੰਕਾਰ ਲੈ ਆਉਂਦਾ ਹੈ। ਨਾਨਕ ਨਿਹਫਲ ਜਾਤ ਤਿਹ, ਜਿਉ ਕੁੰਚਰ ਇਸ਼ਨਾਨ। ਕਹਿੰਦਾ ਐਦਾਂ ਤੇਰੇ ਵਿਅਰਥ ਚਲੇ ਜਾਂਦੇ ਆ, ਜਿਵੇਂ ਹਾਥੀ, ਕੁੰਚਰ ਕਹੀਏ ਹਾਥੀ, ਜਿਵੇਂ ਹਾਥੀ ਨੂੰ ਇਸ਼ਨਾਨ ਜਦੋਂ ਕਰਾਉਂਦੇ ਆ ਨਾ, ਤੇ ਫਿਰ ਜਦੋਂ ਬਾਹਰ ਨਿਕਲਦਾ ਉਹਦੀ ਸੁੰਡ ਨਾਲ ਸਵਾਹ ਚੱਕਦਾ ਤੇ ਆਪਦੇ ਉੱਤੇ ਪਾ ਲੈਂਦਾ ਬਸ। ਹੁਣ ਕੱਲ੍ਹ ਜਿਹੜੇ ਆਪਾਂ ਦੋ ਸ਼ਲੋਕ ਪਹਿਲਾਂ ਵਿਚਾਰੇ ਸੀਗੇ, ਉੱਥੇ ਮਹਾਰਾਜ ਨੇ ਕਿਹਾ ਸੀਗਾ, ਉੱਥੇ ਕੁੱਤੇ ਦੀ ਵਰਣਨ ਦਿੱਤਾ ਸੀ ਨਾ, ਇੱਕ ਉਹਦਾ ਕੁੱਤੇ ਦਾ ਔਗਣ ਤੇ ਗੁਣ ਵੀ ਦੱਸਿਆ ਸੀ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇਕ ਮਨ ਹੋਏ ਇਕ ਚਿੱਤ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਹ। ਇੱਕ ਤਾਂ ਉਹ ਮਨੁੱਖ ਹੈ ਜਿਹੜੇ ਧਰਮ ਕਰਮ ਦੇ ਕੰਮ ਵੀ ਨਹੀਂ ਕਰਦੇ, ਇਹ ਕੰਮ ਵੀ ਨਹੀਂ ਕਰਦੇ, ਉਹਨਾਂ ਦਾ ਵਰਣਨ ਕੱਲ੍ਹ ਕਰਦੇ ਸੀ ਵੀ ਤੂੰ ਉਹ ਵੀ ਨਹੀਂ ਕਰਦਾ। ਪਰ ਇਹ ਜਿਹੜੇ ਹੁਣ ਧਰਮੀ ਮਨੁੱਖਾਂ ਦੀ ਗੱਲ ਕਰਦੇ ਆ, ਜਿਹੜੇ ਧਰਮ ਕਰਮ ਦੇ ਕਰਮ ਜਿਸ ਤਰ੍ਹਾਂ ਆਪਾਂ ਕਰਦੇ ਹਾਂ, ਇਹ ਧਰਮ ਦਾ ਕਰਮ ਹੈ ਸੰਗਤ ਕਰਨੀ। ਤੇ ਜੇ ਇਹ ਕਰਕੇ ਸਾਰਾ ਮਹਾਰਾਜ ਕਹਿੰਦੇ ਫਿਰ ਹੰਕਾਰ ਆ ਜੇ, ਫਿਰ ਤੇਰਾ ਇਸ ਤਰ੍ਹਾਂ ਹੈ ਜਿਵੇਂ ਹਾਥੀ ਦਾ ਇਸ਼ਨਾਨ ਕਰਾਇਆ ਤੇ ਬਾਹਰ ਨਿਕਲ ਕੇ ਫਿਰ ਸਵਾਹ ਪਾ ਲੈਂਦਾ। ਜਿਹਨੂੰ ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸੋ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਪਾਠ ਵੀ ਕਰਿਆ, ਵੇਦਾਂ ਦੇ ਵਿਚਾਰ ਵੀ ਕੀਤੀ, ਨਿਵਲ ਭੁਯੰਗਮ ਵੀ ਸਾਧੇ, ਬੜੇ ਉਪਾਰੇ ਕੀਤੇ, ਪਰ ਉਹ ਪੰਜਾਂ ਤੋਂ ਖਹਿੜਾ ਨਹੀਂ ਛੁੱਟਿਆ, ਨਾਲ ਸਮਾਂ ਹਉਮੈ ਦਾ ਹੋਰ ਭਾਰ ਪੈ ਗਿਆ। ਪਿਆਰੇ ਇਨ ਬਿਧ ਮਿਲ ਨ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕ। ਐ ਪਿਆਰੇ, ਇਹਨਾਂ ਕਰਮ ਕਾਂਡਾਂ ਨਾਲ ਨਹੀਂ ਮਿਲਿਆ ਜਾਣਾ। ਤੀਰਥ ਕਰਨੇ, ਵਰਤ ਕਰਨੇ, ਤੇ ਅੱਗੇ ਜਿਹੜਾ ਅਸ਼ਟਪਦੀ ਹੈ, ਇਹ ਜਿਹੜਾ ਸ਼ਬਦ ਹੈ ਪੰਜਵੇਂ ਪਾਤਸ਼ਾਹ ਦਾ, ਲੰਮਾ ਚੌੜਾ। ਮਹਾਰਾਜ ਕਹਿੰਦੇ ਨੇ, ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰ ਵਤ ਧਰਾਏ, ਮਨ ਕੀ ਮੈਲ ਨ ਉਤਰੈ, ਇਹ ਬਿਧ ਜੇ ਲੱਖ ਯਤਨ ਕਰਾਏ। ਮਨ ਦੀਆਂ ਕਾਮਨਾ ਲੈ ਕੇ ਬਨਾਰਸ ਵਗ ਗਿਆ, ਸ਼ਿਵਪੁਰੀ ਹੈ, ਤੇ ਸਿਰ ਤੇ ਆਰਾ ਵੀ ਰਖਾ ਲਿਆ। ਇਹ ਸਨਾਤਨ ਮਤ ਹੈ, ਕਹਿੰਦੇ ਜਿਹੜਾ ਆਰੇ ਨਾਲ ਚੀਰਿਆ ਜਾਊਗਾ, ਸ਼ਿਵ ਜੀ ਦਾ ਆਰਾ ਹੈ ਉੱਥੇ। ਪੁਰਾਤਨ ਸਮੇਂ ਤੋਂ ਰਿਹਾ, ਪਰ ਅੰਗਰੇਜ਼ ਰਾਜ ਦੇ ਵਿੱਚ ਫਿਰ ਅੰਗਰੇਜ਼ਾਂ ਨੇ ਹਟਾਤਾ ਸੀ ਉਹਨੂੰ, ਵੀ ਜਿਹੜਾ ਆਰੇ ਨਾਲ ਚੀਰਿਆ ਜਾਊਗਾ, ਆਪਣਾ ਸਾਰਾ ਕੁਝ ਦਾਨ ਕਰ ਦੂ ਆ ਕੇ ਸਾਨੂੰ ਸਮੇਤ ਇਸਤਰੀ, ਤੇ ਉਹ ਸ਼ਿਵਪੁਰੀ ਨੂੰ ਜਾਊਗਾ ਆਰੇ ਨਾਲ ਚਿਰਾ ਕੇ। ਮਹਾਰਾਜ ਕਹਿੰਦੇ, ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰ ਵਤ ਧਰੈ, ਸਿਰ ਤੇ ਆਰਾ ਵੀ ਰਖਾ ਲੇ, ਮਨ ਕੀ ਮੈਲ ਨ ਉਤਰੈ, ਇਹ ਬਿਧ ਜੇ ਲੱਖ ਯਤਨ ਕਰਾਏ। ਕਨਕ ਕਾਮਣੀ ਹੈਵਰ ਗੈਵਰ ਬਹੁ ਬਿਧ ਦਾਨ ਦਤਾਰਾ। ਸੋਨਾ ਦਾਨ ਕਰਦੇ, ਇਸਤਰੀ ਦਾਨ ਕਰਦੇ, ਘੋੜੇ ਦਾਨ ਕਰਦੇ, ਹਾਥੀ ਦਾਨ ਕਰਦੇ, ਬਹੁ ਬਿਧ ਦਾਨ ਦਤਾਰਾ। ਅੰਨ ਬਸਤਰ ਭੂਮ ਬਹੁ ਅਰਪੇ, ਨਹਿ ਮਿਲੀਐ ਹਰ ਦੁਆਰਾ। ਬਸਤਰ ਦਾਨ ਕਰ ਦਿਓ, ਅੰਨ ਕਰ ਦਿਓ, ਪਰ ਪਰਮਾਤਮਾ ਦਾ ਦੁਆਰਾ ਨਹੀਂ ਮਿਲਦਾ। ਮਹਾਰਾਜ ਕਹਿੰਦੇ, ਪੂਜਾ ਅਰਚਾ ਬੰਦਨ ਡੰਡੌਤ, ਖਟ ਕਰਮਾ ਰਤ ਰਹਤਾ, ਹਉ ਹਉ ਕਰਤ ਬੰਧਨ ਮੈਂ ਪਰਿਐ, ਨਹਿ ਮਿਲੀਐ ਇਹ ਜੁਗਤਾ। ਪੂਜਾ ਵੀ ਕਰਦਾ ਹੈ, ਅਰਚਾ ਵੀ ਕਰਦਾ ਹੈ ਤੇ ਛੇ ਕਰਮ ਵੀ ਕਰਦਾ ਹੈਗਾ, ਖਟ ਕਰਮ, ਪਰ ਹਉਮੈ ਨਾਲ ਫੇਰ ਬੱਝ ਗਈ। ਜੋਗ ਸਿੱਧ ਆਸਣ 84 ਇਹ ਵੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮਾ ਜਨਮੈ, ਹਰ ਸਿਉ ਸੰਗ ਨਾ ਗਹਿਆ। ਜੋਗੀ ਬਣ ਗਿਆ, ਯੋਗ ਅਭਿਆਸ ਕਰਕੇ ਉਮਰ ਲੰਮੀ ਕਰ ਲਈ, ਪਰ ਪਰਮਾਤਮਾ ਦਾ ਮਿਲਾ ਅੱਜ ਨਾ ਬੜਾ ਬੋਲਬਾਲਾ ਹੈ ਨਾ ਜੋਗ ਦਾ। ਜੋਗ ਦਾ ਧਰਮ ਨਾਲ ਕੋਈ ਸੰਬੰਧ ਨਹੀਂ ਹੈ, ਸਰੀਰ ਨਾਲ ਸੰਬੰਧ ਹੈ। ਯੋਗ ਕਰੋਗੇ, ਪਰ ਜਦੋਂ ਤੁਸੀਂ ਇਹਦੇ ਨੂੰ ਧਰਮ ਨਾਲ ਜੋੜ ਦੋਗੇ, ਫਿਰ ਭਟਕ ਜਾਓਗੇ। ਬੜੇ ਪਿਆਰੇ ਸ਼ਬਦ ਆ, ਜੋਗ ਸਿੱਧ ਆਸਣ 84 ਇਹ ਵੀ ਕਰ ਕਰ ਰਹਿਆ, ਵੱਡੀ ਆਰਜਾ, ਲੰਮੀ ਉਮਰ ਹੋ ਜੂ। ਕਿਉਂ ਹੋ ਜੂ? ਤੁਹਾਡਾ ਖਾਣਾ ਘਟ ਜੂਗਾ, ਤੁਹਾਡੇ ਸਵਾਸ ਬਚਣ ਲੱਗ ਜਾਣਗੇ। ਪੂੰਜੀ ਤਾਂ ਸਾਡੇ ਕੋਲ ਸਵਾਸਾਂ ਦੀ ਹੈ। ਜਦੋਂ ਤੁਹਾਡਾ ਜੀਵਨ ਸੰਜਮ ਚ ਆਉਂਦਾ ਹੈਗਾ, ਤੁਹਾਡੇ ਸਵਾਸ ਬਚਦੇ, ਉਮਰ ਲੰਬੀ ਹੋ ਜਾਂਦੀ। ਜੋਗੀਆਂ ਦੀਆਂ ਹਜ਼ਾਰਾਂ ਹਜ਼ਾਰਾਂ ਸਾਲ ਦੀਆਂ ਉਮਰਾਂ ਸੀਗੀਆਂ। ਪਰ ਮਹਾਰਾਜ ਕਹਿੰਦੇ, ਜੋਗ ਸਿੱਧ ਆਸਣ 84 ਇਹ ਵੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ, ਆਰਜਾ ਤਾਂ ਵੱਡੀ ਹੋ ਗਈ, ਪਰ ਜੰਮਣ ਮਰਨਾ ਨਹੀਂ ਮੁੱਕਿਆ। ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ, ਪਰਮਾਤਮਾ ਦਾ ਸੰਗ ਨਹੀਂ ਪਾਇਆ ਗਿਆ। ਮਹਾਰਾਜ ਕਹਿੰਦੇ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਆ ਜਿਹੜੀ ਸੰਗਤ ਹੈ ਨਾ ਪਰਮਾਤਮਾ ਦੀ, ਹਰ ਕੀਰਤ, ਪਰਮਾਤਮਾ ਦੀ ਕੀਰਤੀ, ਕੀਰਤਨ, ਸਾਧ ਸੰਗਤ ਵਿੱਚ ਬਹਿ ਕੇ ਪਰਮਾਤਮਾ ਦੇ ਗੁਣ ਗਾਉਣੇ, ਸਿਰ ਕਰਮਨ ਕੈ ਕਰਮਾ, ਇਹ ਸਾਰਿਆਂ ਤੋਂ ਸ੍ਰੇਸ਼ਟ ਕਰਮ ਹੈ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਉਹ ਮਿਲਦਾ ਕਿਹਨਾਂ ਨੂੰ ਹੈ? ਜਿਨ੍ਹਾਂ ਦੇ ਕੋਈ ਪੂਰਬਲੇ ਸੰਸਕਾਰ। ਆਪਾਂ ਇੱਥੇ ਬੈਠੇ ਹਾਂ, ਸਾਡਾ ਕੋਈ ਪਰਾ ਪੂਰਬਲਾ ਅੰਕੁਰ ਜਾਗਿਆ, ਸਾਡਾ ਕੋਈ ਬੀਜ ਬੀਜਿਆ ਸੀ, ਜਾਂ ਸਾਡੇ ਮਾਂ ਪਿਓ ਨੇ ਕਿਤੇ ਸਾਡੇ ਹਿਰਦੇ 'ਚ ਵਸਾਇਆ ਸੀਗਾ ਤੇ ਉਹ ਹਰਾ ਹੋਇਆ, ਆਪਾਂ ਗੁਰੂ ਦੀ ਗੋਦ 'ਚ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਤੇਰੋ ਸੇਵਕ ਏ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹ ਮਨ ਰਾਤਾ। ਮਹਾਰਾਜ ਕਹਿੰਦੇ ਜੇ ਕਰਮ ਕਾਂਡ ਵੀ ਕਰਦਾ ਰਿਹਾ, ਤੀਰਥਾਂ ਤੇ ਵਰਤ ਵੀ ਕਰਦਾ ਰਿਹਾ, ਜੇ ਪ੍ਰਮਾਤਮਾ ਦੇ ਨਾਮ ਨਾਲ ਨਹੀਂ ਤੂੰ ਜੁੜਿਆ, ਫਿਰ ਇਸ ਤਰ੍ਹਾਂ ਜਿਸ ਤਰ੍ਹਾਂ ਹਾਥੀ ਦਾ ਇਸ਼ਨਾਨ ਕਰਾਇਆ, ਇਸ਼ਨਾਨ ਕਰਾ ਦਿਓ, ਬਾਹਰ ਨਿਕਲਦਾ ਫੇਰ ਸਵਾਹ। ਆਪਾਂ ਇੱਥੇ ਬੈਠੇ ਨਾ, ਜੇ ਬਾਹਰ ਨਿਕਲਣ ਸਾਰ ਨਿੰਦਿਆ ਸ਼ੁਰੂ ਕਰ ਦਿਓ, ਚੁਗਲੀ ਸ਼ੁਰੂ ਕਰ ਦਿਓ, ਹਨਾ, ਈਰਖਾ ਦਵੈਤ ਕਰ ਲਓ, ਐਂ ਕਰ ਲਓ ਵੀ ਨਹਾ ਕੇ ਤਾਂ ਗਏ ਆ ਇੱਥੋਂ, ਤੇ ਬਾਹਰ ਨਿਕਲ ਕੇ ਫੇਰ ਸਵਾਹ ਦੀ ਸਿਰ 'ਚ ਪਾ ਲਈ ਮੁੱਠ। ਪਾਪ ਕਰੈ ਪੰਚਾਂ ਕੇ ਵਸਰੇ, ਤੀਰਥ ਨਹਾਵੈ ਕਹੈ ਸਭ ਉਤਰੇ। ਪੰਚਾਂ ਦੇ ਵੱਸ ਹੋ ਕੇ ਤੀਰਥਾਂ ਤੇ ਜਾਂਦਾ, ਕਰਦਾ ਪਾਪ, ਤੇ ਤੀਰਥ ਜਾ ਕੇ ਕਹਿੰਦਾ ਉਤਰ ਗਿਆ। ਬ੍ਰਾਹਮਣ ਵੀ ਕਹਿੰਦਾ ਹਾਂ ਸਾਰੇ ਪਾਪ ਤਾਰਤੇ ਤੁਹਾਡੇ। ਪਾਪ ਕਰੈ ਪੰਚਾਂ ਕੇ ਵਸਰੇ, ਤੀਰਥ ਨਹਾਵੈ ਕਹੈ ਸਭ ਉਤਰੇ, ਬਹੁਰ ਕਮਾਵੈ ਹੋਏ ਨਿਸੰਕ, ਜਮਪੁਰ ਬਾਂਧ ਖਰੇ ਕਲੰਕ। ਫੇਰ ਆ ਕੇ ਝਾਕੇ ਲਾਹ ਕੇ ਫੇਰ ਸ਼ੁਰੂ ਕਰ ਦਿੰਦਾ ਵੀ ਹੁਣ ਤਾਂ ਲਹਿ ਗਏ, ਫੇਰ ਲਾਹ ਆਵਾਂਗੇ। ਪਰ ਮਹਾਰਾਜ ਕਹਿੰਦੇ ਜੇ ਪਰਮਾਤਮਾ ਦੇ ਨਾਮ ਨਾਲ ਨਹੀਂ ਨਾ ਜੁੜਿਆ ਤੇ ਫਿਰ ਸਾਰੇ ਤੇਰੇ ਵਿਅਰਥ ਚਲੇ ਜਾਣਗੇ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਤੀਰਥ ਨਾਮ ਨੂੰ ਗੁਰੂ ਨੇ ਕਿਹਾ, ਗੁਰੂ ਨੂੰ ਵੀ ਤੀਰਥ ਕਿਹਾ ਤੇ ਗੁਰਸਿੱਖ ਨੂੰ ਵੀ ਤੀਰਥ ਕਿਹਾ ਹੈਗਾ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ। ਆਪਾਂ ਇੱਥੇ ਬੈਠੇ ਨਾ, ਇਹ ਤੀਰਥ ਦਾ ਇਸ਼ਨਾਨ ਕਰ, ਕਿਹੜੇ ਨਾਮ ਦੇ ਤੀਰਥ 'ਚ ਬੈਠੇ ਹਾਂ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ, ਇਹ ਤੀਰਥ ਬਣ ਗਿਆ। ਅੰਤਰ ਗਿਆਨ ਹੈ, ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜੇ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਹਿਰਾ, ਹਰ ਨਾਮ ਹਰ ਕਾ, ਹਉ ਨਾਮ ਹਰ ਕਾ ਸਦਾ ਜਾਚੋ, ਦੇਹੋ ਪ੍ਰਭ ਧਰਨੀ ਧਰਾ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ, ਗੁਰ ਬਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮੱਜਣਾ। ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ, ਇਹੀ ਤੀਰਥ ਹੈ। ਗੁਰੂ ਵੀ ਤੀਰਥ ਹੈ। ਬੜੇ ਪਿਆਰੇ ਸ਼ਬਦ ਮਹਾਰਾਜ ਕਹਿੰਦੇ, ਗੁਰ ਸਮਾਨ ਤੀਰਥ ਨਹੀਂ ਕੋਏ, ਗੁਰੂ ਵਰਗਾ ਕੋਈ ਤੀਰਥ ਨਹੀਂ। ਗੁਰ ਸਮਾਨ ਤੀਰਥ ਨਹੀਂ ਕੋਏ, ਸਰ ਸੰਤੋਖ ਤਾਸ ਗੁਰ ਹੋਏ। ਗੁਰੂ ਵਰਗਾ ਕੋਈ ਤੀਰਥ ਨਹੀਂ ਜਿਹੜਾ ਸੰਤੋਖ ਰੂਪੀ ਸਰੋਵਰ ਦੇ ਨਾਲ ਭਰਿਆ ਹੋਇਆ ਹੈਗਾ। ਮਹਾਰਾਜ ਕਹਿੰਦੇ ਗੁਰ ਸਮਾਨ ਤੀਰਥ ਨਹੀਂ ਕੋਏ, ਤਾ ਸਰ ਸਰੋਵਰ ਤਾਸ ਗੁਰ ਹੋਏ, ਗੁਰ ਦਰਿਆਓ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੇ। ਗੁਰੂ ਦਾ ਜਿਹੜਾ ਸੰਗਤ ਰੂਪੀ ਦਰਿਆ ਹੈ, ਇਹਦੇ ਵਿੱਚ ਅੰਮ੍ਰਿਤ ਦਾ ਨਾਮ ਜਲ ਭਰਿਆ ਹੋਇਆ ਹੈ। ਗੁਰ ਦਰਿਆਓ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੈ। ਗੁਰੂ ਦੀ ਸੰਗਤ ਵਿੱਚ ਬਹਿ ਕੇ, ਇੱਥੇ ਇਸ਼ਨਾਨ ਕਰਕੇ ਜਿਹੜੀ ਮਨ ਦੀ ਮੈਲ ਹੈ, ਇਹ ਹਰ ਜਾਂਦੀ ਹੈ, ਦੂਰ ਹੋ ਜਾਂਦੀ ਹੈ। ਸਤਿਗੁਰ ਪਾਇਆ ਪੂਰਾ ਨਹਾਵਣ, ਪਸ਼ੂ ਪ੍ਰੇਤੋਂ ਦੇਵ ਕਰੇ। ਇੱਥੇ ਗੁਰੂ ਦਾ ਸ਼ਬਦ ਪਸ਼ੂ ਵਰਗੇ ਮਨੁੱਖਾਂ ਨੂੰ, ਦੈਂਤਾਂ ਵਰਗਿਆਂ ਨੂੰ ਦੇਵਤੇ ਬਣਾ ਦਿੰਦਾ ਹੈ। ਗੁਰੂ ਵੀ ਤੀਰਥ ਹੈ, ਨਾਮ ਵੀ ਤੀਰਥ ਹੈ ਤੇ ਸਿੱਖ ਵੀ ਤੀਰਥ ਹੈ। ਜਦੋਂ ਮਹੀਨਾ ਆਪਾਂ ਆਉਂਦਾ ਨਾ, ਮਾਘ ਦਾ ਮਹੀਨਾ ਆਉਂਦਾ ਹੈਗਾ, ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਮਾਘ ਦਾ ਮਹੀਨੇ ਨੂੰ ਸਨਾਤਨ ਮਤ ਪਵਿੱਤਰ ਮੰਨਦਾ ਵੀ ਉਦੋਂ ਦਾਨ ਕਰੋ। ਮਹਾਰਾਜ ਕਹਿੰਦੇ ਮਾਘ ਤੂੰ ਵੀ ਦਾਨ ਕਰ, ਮਾਘ ਮੱਜਨ ਸੰਗ ਸਾਧੂਆਂ, ਮਾਘ ਦੇ ਮਹੀਨੇ ਮੱਜਨ ਕੀ ਇਸ਼ਨਾਨ ਸਾਧੂਆਂ ਦੀ ਧੂੜੀ ਚ ਕਰ। ਗੁਰੂ ਦੀ ਸੰਗਤ ਚ ਆ ਕੇ ਕੀ ਹੈ? ਸੰਗਤ ਹੈ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕੀ ਕਰੇ ਮਹਾਰਾਜ? ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਪਰਮਾਤਮਾ ਦਾ ਨਾਮ ਧਿਆ ਸੁਣ, ਫਿਰ ਉਹਨੂੰ ਸਾਰਿਆਂ ਨੂੰ ਵੰਡ, ਸਭਨਾ ਨੂੰ ਕਰ ਦਾਨ। ਫਿਰ ਕੋਈ ਜਨਮ ਕਰਮ ਮਲ ਉਤਰੈ, ਜਨਮਾਂ ਜਨਮਾਂ ਦੀ ਮੈਲ ਉਤਰੂ, ਮਨ ਤੇ ਜਾਏ ਗੁਮਾਨ, ਮਨ ਤੇ ਜਾਏ ਗੁਮਾਨ। ਫਿਰ ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਲੋਭ ਰੂਪੀ ਕੁੱਤਾ ਵੀ ਭਾਜੂਗਾ, ਲੋਭ ਦਾ ਵੀ ਨਾਸ ਹੋ ਜਾਊਗਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਤੁਹਾਡਾ 68 ਤੀਰਥਾਂ ਦਾ ਜਿਹੜਾ ਇਸ਼ਨਾਨ ਨਾਮ ਦੇ ਨਾਲ ਹੋ ਜਾਣਾ। ਤੇ ਸਿੱਖ ਵੀ ਦਾ ਹਿਰਦਾ ਹੀ ਬਣ ਜਾਂਦਾ ਤੀਰਥ। ਰੋਜ਼ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਸਾਨੂੰ ਆਵਾਜ਼ ਮਾਰਦੇ ਨੇ। ਮਹਾਰਾਜ ਕਹਿੰਦੇ ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ। ਰੋਜ਼ ਚੇਤ ਕਹਿੰਦਾ ਤੀਰਥਾਂ ਤੇ ਜਾਣਾ, ਤਪ ਕਰਨਾ, ਤੀਰਥ ਤਪ ਦਇਆ ਤੇ ਦਿੱਤਾ ਹੋਇਆ ਦਾਨ ਜੇ ਕੋਈ ਕਰਦਾ ਹੈ, ਮਹਾਰਾਜ ਕਹਿੰਦੇ ਤਿਲ ਜਿੰਨਾ ਮਾਨ ਹੈ। ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ। ਕੀ ਕਰੇ ਮਹਾਰਾਜ ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲਨ। ਤੁਹਾਡਾ ਹਿਰਦਾ ਰੂਪੀ ਘਰ ਹੀ ਜਦੋਂ ਪਰਮਾਤਮਾ ਦਾ ਨਾਮ ਸੁਣਿਆ, ਮੰਨਿਆ, ਪੜ੍ਹਿਆ, ਵਿਚਾਰਿਆ, ਹਿਰਦੇ 'ਚ ਵਸ ਗਿਆ। ਸੁਣਿਆ ਮੰਨਿਆ ਮਨ ਕੀਤਾ ਭਾਉ, ਭਾਉ ਪਿਆਰ ਜਦੋਂ ਹਿਰਦੇ 'ਚ ਵਸਿਆ, ਅੰਤਰਗਤ ਤੀਰਥ, ਤੁਹਾਡਾ ਹਿਰਦਾ ਰੂਪੀ ਘਰ ਹੀ ਉਹ ਸਿੱਖ ਦਾ ਤੀਰਥ ਬਣ, ਅੰਤਰਗਤ ਤੀਰਥ ਮਲਨਾ। ਸਾਰੇ ਜਨਮਾਂ ਜਨਮਾਂ ਦੀ ਮੈਲ ਲਹਿ ਜਾਂਦੀ ਹੈ। ਮਹਾਰਾਜ ਕਹਿੰਦੇ ਜੇ ਤੁਸੀਂ ਤੀਰਥ ਵਰਤ ਵੀ ਕਰਦੇ ਰਹੇ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਜੇ ਇਹ ਕਰਕੇ ਵੀ ਵਿਕਾਰ ਕਰਦੇ ਰਹੇ, ਪਰਮਾਤਮਾ ਦਾ ਨਾਮ, ਵਿਕਾਰ ਕਦੋਂ ਆਉਣਗੇ? ਸਾਡੀ ਸਿਮਰਤੀ 'ਚ ਇੱਕ ਕੁਛ ਰਹਿਣਾ ਹੈ, ਜਾਂ ਪਰਮਾਤਮਾ ਦੀ ਯਾਦ ਰਹਿਣੀ ਹੈ ਜਾਂ ਸੰਸਾਰ ਦੀ ਰਹਿਣੀ ਹੈ, ਜਾਂ ਸ਼ੁਭ ਗੁਣਾਂ ਦੀ ਯਾਦ ਰਹੂ, ਗੁਰੂ ਸਾਨੂੰ ਸ਼ੁਭ ਗੁਣ ਸਿਖਾਉਂਦਾ ਹੈਗਾ, ਜਾਂ ਸ਼ੁਭ ਗੁਣ ਰਹਿਣਗੇ ਜਾਂ ਮਾੜੇ ਵਿਚਾਰ ਰਹਿਣਗੇ। ਜਦੋਂ ਸ਼ੁਭ ਗੁਣ ਆ ਗਏ, ਗੁਰੂ ਦੇ ਵਿਚਾਰ ਆ ਗਏ, ਫਿਰ ਜੀਵਨ ਪਵਿੱਤਰ ਹੋ ਜਾਂਦਾ ਹੈ, ਜੀਵਨ ਦੇ ਵਿੱਚੋਂ ਵਿਕਾਰ ਹੋ ਜਾਂਦੇ ਨੇ। ਜਦੋਂ ਜੀਵਨ ਦੇ ਵਿੱਚੋਂ ਵਿਕਾਰ ਗਏ, ਉਹਨੂੰ ਹੀ ਫਿਰ ਭਾਈ ਗੁਰਦਾਸ ਜੀ ਕਹਿੰਦੇ ਨੇ, ਹਉ ਤਿਸ ਘੋਲ ਘੁਮਾਇਆ ਗੁਰਮਤਿ ਹਿਰਦੈ ਗਰੀਬੀ ਆਵੈ, ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੈ, ਹਉ ਤਿਸ ਘੋਲ ਘੁਮਾਇਆ ਪਰ ਦਰਬੈ ਨੂੰ ਹੱਥ ਨਾ ਲਾਵੈ। ਇੱਕ ਪਹਿਲਾ ਕੰਮ ਕੀ ਹੈ? ਉਹਦੇ ਹਿਰਦੇ 'ਚ ਗਰੀਬੀ ਆਉਂਦੀ ਹੈ, ਹਉਮੈ ਦਾ ਨਾਸ ਹੁੰਦਾ ਹੈ, ਮੈਂ ਉਹ ਤੋਂ ਬਲਿਹਾਰ ਜਾਂਦਾ।
ਜਿਹੜਾ ਪਰਾਇਆ ਰੂਪ ਮਾੜੀ ਨਿਗਾਹ ਨਾਲ ਨਹੀਂ ਦੇਖਦਾ, ਮੈਂ ਉਹ ਤੋਂ ਵੀ ਬਲਿਹਾਰ ਜਾਂਦਾ। ਜਿਹੜਾ ਪਰਾਇਆ ਧਨ ਵੀ ਮਾੜੀ ਨਿਗਾਹ ਨਾਲ ਨਹੀਂ ਦੇਖਦਾ, ਮੈਂ ਉਹ ਤੋਂ ਵੀ ਬਲਿਹਾਰ ਜਾਂਦਾ। ਹਉ ਤਿਸ ਘੋਲ ਘੁਮਾਇਆ, ਸਤਿਗੁਰ ਕਾ ਉਪਦੇਸ਼ ਕਮਾਵੈ। ਮੈਂ ਬਲਿਹਾਰ ਜਾਂਦਾ ਤੋਂ ਜਿਹੜਾ ਗੁਰੂ ਦੇ ਉਪਦੇਸ਼ ਨੂੰ ਕਮਾਉਂਦਾ, ਜਿਹੜਾ ਗੁਰੂ ਕਹਿੰਦਾ ਉਹ ਜੀਵਨ 'ਚ ਲੈ ਆਉਂਦਾ। ਹਉ ਤਿਸ ਘੋਲ ਘੁਮਾਇਆ, ਪਰ ਨਿੰਦਾ ਸੁਣ ਆਪ ਹਟਾਵੈ। ਮੈਂ ਬਲਿਹਾਰ ਜਾਂਦਾ ਜਿਹੜਾ ਕਿਤੇ ਨਿੰਦਿਆ ਹੋਣ ਲੱਗੇ, ਆਪਣਾ ਆਪ ਪਾਸੇ ਕਰ ਲਿਓ, ਨਿੰਦਿਆ ਨਾ ਸੁਣੇ। ਹਉ ਤਿਸ ਘੋਲ ਘੁਮਾਇਆ, ਥੋੜਾ ਸਵੈ ਥੋੜਾ ਹੀ ਖਾਵੈ, ਗੁਰਮੁਖ ਸੋਈ ਸਹਿਜ ਸਮਾਵੈ। ਪਰ ਕਹਿੰਦੇ ਉਹੀ ਫਿਰ ਪਰਮਾਤਮਾ ਦੇ ਵਿੱਚ ਹੀ ਸਮਾ ਜਾਂਦਾ ਹੈ। ਮਹਾਰਾਜ ਕਹਿੰਦੇ ਜੇ ਤੂੰ ਤੀਰਥ ਵਰਤ ਕਰਦਾ ਰਿਹਾ, ਜੇ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਿਆ, ਫਿਰ ਤੇਰਾ ਜੀਵਨ ਵਿਅਰਥ ਹੋ ਜਾਣਾ। ਇਸ ਤਰ੍ਹਾਂ ਹੋ ਜਾਣਾ, ਸਾਰੇ ਕਰਮਕਾਂਡ ਕੀਤੇ, ਤੀਰਥਾਂ ਤੇ ਜਾਣਾ, ਆਪਾਂ ਦਰਬਾਰ ਸਾਹਿਬ ਜਾਣਾ, ਉੱਥੇ ਕੇਵਲ ਪਰਮਾਤਮਾ ਦਾ ਸ਼ਬਦ ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਏਤ ਦੁਆਰਾ ਧੋਏ ਹੱਛਾ ਹੋਏ ਸੀ। ਗੁਰੂ ਦੇ ਆਧਾਰ ਤੇ ਸੋਝੀ ਲੈਣੀ ਹੈ ਤੇ ਇਹ ਹਿਰਦੇ ਨੂੰ ਧੋਣਾ ਹੈ ਤੇ ਗੁਰੂ ਦਾ ਸ਼ਬਦ ਧੋਊਗਾ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਪਾਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰੂ ਦੇ ਸ਼ਬਦ ਨੇ ਅੰਦਰ ਉਜਾਰਾ ਕਰਨਾ ਹੈ। ਮਹਾਰਾਜ ਕਿਰਪਾ ਕਰਨ, ਇਹ ਦਾਤ ਸਾਡੀ ਝੋਲੀ 'ਚ ਪਾਉਣ, ਨਾਮ ਦੀ ਦਾਤ ਸਾਡੀ ਝੋਲੀ 'ਚ ਪਾਉਣ, ਤਾਂ ਕਿ ਸਾਡਾ ਜੀਵਨ ਸਫਲ ਹੋ ਜਾਵੇ। ਇੱਕ ਹੁਣ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਆਪਾਂ ਸਮਾਪਤੀ ਵੱਲ ਨੂੰ ਵਧ ਰਹੇ ਹਾਂ। 14 ਨੂੰ ਆਪਾਂ ਅੰਮ੍ਰਿਤ ਵੇਲੇ ਭੋਗ ਪਾਵਾਂਗੇ ਤੇ ਕੋਸ਼ਿਸ਼ ਕਰੋ, ਆਪਾਂ ਇਹ ਸਾਰੇ ਸ਼ਲੋਕਾਂ ਦੀ ਵਿਚਾਰ ਕਰ ਰਹੇ ਹਾਂ ਹਨਾ, ਤੇ ਆਪਾਂ ਸਾਰੇ ਘਰੇ ਪੜ੍ਹਿਓ, ਆਪਾਂ ਸਾਰੇ ਰਲ ਕੇ ਉਹਦੇ ਸਾਰੇ ਪੜਾਂਗੇ, ਇਕੱਠੇ ਪੜਾਂਗੇ। ਆਪਾਂ ਭੋਗ ਪਾਵਾਂਗੇ ਜਿਹਦੇ ਅੰਮ੍ਰਿਤ ਵੇਲੇ ਹੀ ਪਾਵਾਂਗੇ, ਇਹ ਬਾਣੀ ਦਾ ਆਪਾਂ ਅੰਮ੍ਰਿਤ ਵੇਲੇ ਭੋਗ ਪਾ ਦੇਣਾ। ਤੇ ਇਹ ਥੋੜੇ ਅੰਗ ਨੇ ਹਨਾ, 5 ਅੰਗ ਨੇਗੇ। ਇਹ ਸਾਰੇ ਘਰੇ ਅਭਿਆਸ ਕਰੋ 5-4 ਦਿਨ ਨੇ, ਤਾਂ ਕਿ ਆਪਾਂ ਸਾਰੇ ਰਲ ਮਿਲ ਕੇ ਅੰਮ੍ਰਿਤ ਵੇਲੇ ਭੋਗ ਪਾਵਾਂਗੇ। ਇਹ ਆਪਾਂ ਅਰਥ ਵੀ ਕਰਤੇ, ਦੇਖੋ ਇੱਕ ਧਿਆਨ ਹੈ, ਆਪਾਂ ਅਰਥ ਵੀ ਕਰ ਦੇਣੇ ਆ ਸਾਰੇ, ਉਦੋਂ ਤੱਕ ਸਮਾਪਤੀ ਤੇ ਲੈ ਜਾਣਾ ਆਪਾਂ। 57 ਸ਼ਲੋਕਾਂ ਦੀ ਆਪਾਂ ਪਹਿਲਾਂ ਉਹ ਕਰ ਦੇਣੀ ਆ, ਜਿੰਨੀ ਕੁ ਮਹਾਰਾਜ ਮੱਤ ਬੁੱਧ ਬਖਸ਼ਣਗੇ। ਇਸ ਕਰਕੇ ਸਾਰੀਆਂ ਸੰਗਤਾਂ ਨੇ ਇਹਨਾਂ ਨੂੰ ਪੜ੍ਹਨਾ ਹੈ, ਬਾਰ-ਬਾਰ ਪੜ੍ਹਨਾ ਹੈ। ਇਹ ਮੰਨ ਲਓ, ਐ ਮੰਨ ਲਓ ਇਹ ਗਾਈਡ ਹੈ, ਥੋੜੇ ਸ਼ਬਦਾਂ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਨੇ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਨਿਚੋੜ ਇਕੱਠਾ ਕਰਤਾ। ਤੇ ਜੇ ਸਾਡਾ ਪੜ੍ਹਿਆ ਹੋਊਗਾ ਫਿਰ ਸਾਨੂੰ ਆਨੰਦ ਵੀ, ਆਪਾਂ ਫਿਰ ਸਾਰੇ ਉਹਦੇ ਰਲ ਮਿਲ ਕੇ ਇਹ ਪਾਠ ਦੇ ਭੋਗ ਦੇ ਸ਼ਲੋਕ ਸਾਰੇ ਪੜਾਂਗੇ। ਇਹ ਸਾਰਿਆਂ ਨੇ ਘਰੇ ਅਭਿਆਸ ਕਰਨਾ ਹੈਗਾ, ਸਾਰੀਆਂ ਸੰਗਤਾਂ ਨੇ ਸਵਈਏ ਵੀ ਯਾਦ ਕਰਨੇ ਆ, ਜਿਹੜਾ ਕੋਈ ਸੁਣਾਉਣ ਵਾਲਾ ਉਹ ਸੁਣਾਇਓ। ਆਪਣੇ ਕੋਲ ਟਾਈਮ ਹੈਗਾ ਤਾਂ ਹੀ ਆਪਾਂ ਕਥਾ ਦਾ ਟਾਈਮ ਘਟਾਇਆ ਹੈਗਾ। ਸਾਰੀਆਂ ਸੰਗਤਾਂ ਦਾ ਧੰਨਵਾਦ। ਆਓ ਆਪਾਂ ਜਿਹੜੇ ਗੱਲ ਨਾਮ ਦੀ ਕਰਦੇ ਆ, ਆਪਾਂ ਉਹਨੂੰ ਜਪਣਾ ਕਰੀਏ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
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 ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਉਦਮ ਬਖਸ਼ਦੇ ਨੇ, ਅੰਮ੍ਰਿਤ ਵੇਲੇ ਪ੍ਰੇਰਦੇ ਨੇ ਤੇ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ, ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।